ਮੈਂ Doctor Kanwar Barjinder Singh, Director, Punjab Agriculture Management and Extension Training Institute, ਜਿਹਦਾ ਕੈਂਪਸ ਸਾਡਾ ਲੁਧਿਆਣੇ ਦੇ ਵਿੱਚ ਹੈਗਾ। ਔਰ ਇਹ ਜਿਹੜਾ ਅਦਾਰਾ ਸਾਡਾ ਇੰਸਟੀਚਿਊਟ ਹੈਗਾ, ਇਹ ਸੁਸਾਇਟੀਜ਼ ਐਕਟ ਥੱਲੇ ਰਜਿਸਟਰ ਹੋਇਆ 2000 ਦੇ ਵਿੱਚ। ਔਰ ਇਹਦਾ ਮੇਜਰ ਕੰਮ ਜਿਹੜਾ ਸੀਗਾ, ਕੀ ਮੰਤਵ ਸੀਗਾ ਇਹਦੇ, ਇਹ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਐਕਸਟੈਂਸ਼ਨ ਸਿਸਟਮ ਆ, ਐਗਰੀਕਲਚਰ ਐਕਸਟੈਂਸ਼ਨ ਸਿਸਟਮ ਆ, ਖਾਸ ਕਰਕੇ ਜਿਹੜੇ ਵੀ ਅਦਾਰੇ ਖੇਤੀਬਾੜੀ ਦੀ ਡਿਵੈਲਪਮੈਂਟ ਦੇ ਨਾਲ ਜੁੜੇ ਹੋਏ ਨੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਖੇਤੀਬਾੜੀ ਤੇ ਕਿਸਾਨ ਭਲਾਈ ਮਹਿਕਮਾ, ਇਸ ਤਰ੍ਹਾਂ ਹੀ ਬਾਗਬਾਨੀ ਮਹਿਕਮਾ, ਇਸ ਤਰ੍ਹਾਂ ਹੀ ਮਿੱਟੀ ਪਰਖ ਵਾਲਾ ਮਹਿਕਮਾ, ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ, ਔਰ ਇਹਦੇ ਨਾਲ ਹੀ ਫੋਰੈਸਟਰੀ ਡਿਪਾਰਟਮੈਂਟ, ਐਨੀਮਲ ਹਸਬੈਂਡਰੀ, ਜਿੰਨੇ ਵੀ ਡਿਵੈਲਪਮੈਂਟ ਦੇ ਸਟੇਟ ਹੈੱਡ ਹੈਗੇ ਨੇ, ਉਹ ਸਾਰੇ ਸਾਡੀ ਐਗਜ਼ੀਕਿਊਟਿਵ ਦੇ ਮੈਂਬਰ ਨੇ। ਔਰ ਇਹ ਜਿਹੜੀ ਸਾਡੀ ਪਾਮੇਤੀ ਹੈਗੀ ਆ, ਇਹਦੀ ਇੱਕ ਐਗਜ਼ੀਕਿਊਟਿਵ ਕਮੇਟੀ ਆ, ਜਿਹਦੇ ਚੇਅਰਮੈਨ ਨੇ ਅੱਜ ਕੱਲ੍ਹ ਸ੍ਰੀ ਕੈਪ ਸਿਨਹਾ ਜੀ IAS, ਔਰ ਜਿਹੜੇ ਵਾਈਸ ਚੇਅਰਮੈਨ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ SS Gosal ਜੀ ਨੇ, ਔਰ ਮੈਂ ਬਤੌਰ ਡਾਇਰੈਕਟਰ ਤੇ ਸੈਕਟਰੀ ਇਸ ਸਾਡੇ ਇੰਸਟੀਚਿਊਟ ਦਾ ਹੈਗਾ। ਔਰ ਸਾਡੀ ਐਗਜ਼ੀਕਿਊਟਿਵ ਕਮੇਟੀ ਆ ਜਿਹਦੇ ਨਾਲ ਅਸੀਂ ਕੰਮ ਕਰਦੇ ਹਾਂ। ਔਰ ਸਾਰੇ ਜਿੰਨੇ ਡਿਵੈਲਪਮੈਂਟ ਡਿਪਾਰਟਮੈਂਟ ਨੇ, ਔਰ ਉਹਨਾਂ ਦੇ ਵਿੱਚ ਖੇਤੀ ਦੇ ਨਾਲ ਜਿਹੜਾ ਵੀ ਐਕਸਟੈਂਸ਼ਨ ਦੇ ਨਾਲ ਤੇ ਮੈਨੇਜਮੈਂਟ ਨਾਲ, ਦੋ ਅੱਡ ਅੱਡ ਚੀਜ਼ਾਂ ਨੇ। ਐਕਸਟੈਂਸ਼ਨ ਸਿਸਟਮ ਦੇ ਨਾਲ ਜਿੰਨੇ ਉਹ ਜੁੜੇ ਹੋਏ ਲੋਕ ਨੇ, ਉਹਨਾਂ ਸਾਰਿਆਂ ਦੀ ਗਾਹੇ ਬਗਾਹੇ ਉਹਨਾਂ ਦੀ ਨੌਲੇਜ ਨੂੰ ਅਪਡੇਟ ਕਰਨਾ, ਉਹਨਾਂ ਨੂੰ ਰੀਫਰੈਸ਼ ਕਰਨਾ, ਉਹਨਾਂ ਦੇ ਲਈ ਟ੍ਰੇਨਿੰਗਸ ਲਾਉਣੀਆਂ, ਇਹ ਸਾਡਾ ਪਹਿਲਾ ਮੁੱਖ ਮੰਤਵ ਆ। ਔਰ ਦੂਜਾ ਜਿਹੜਾ ਹੈਗਾ, ਉਹਨਾਂ ਦੇ ਲਈ ਰਿਫਰੈਸ਼ਰ ਕੋਰਸ ਲਾਉਣੇ, ਜਿਹੜੇ ਪਹਿਲਾਂ ਹੀ ਖੇਤੀਬਾੜੀ ਮਹਿਕਮੇ 'ਚ ਨਵੇਂ ਬੱਚੇ ਆਉਂਦੇ ਨੇ, ਨਵੇਂ ਅਫੀਸਰਸ ਆਉਂਦੇ ਨੇ, ਉਹਨਾਂ ਦੀ ਨੌਲੇਜ ਨੂੰ ਅਪਡੇਟ ਕਰਨਾ, ਇੰਡਕਸ਼ਨ ਟ੍ਰੇਨਿੰਗ ਲਾਉਣੀ ਆ। ਔਰ ਉਹਨਾਂ ਦੇ ਨਾਲ ਨਾਲ ਹੀ ਉਹਨਾਂ ਨੇ ਪਿੰਡਾਂ 'ਚ ਜਾ ਕੇ ਕਿਸ ਤਰ੍ਹਾਂ ਕੰਮ ਕਰਨਾ ਔਰ ਕਿਹੜੇ-ਕਿਹੜੇ ਤਰੀਕਿਆਂ ਨਾਲ ਕੰਮ ਕਰਨਾ ਵਾ, ਖਾਸ ਕਰਕੇ ਜੇ ਪਿੰਡਾਂ 'ਚ ਐਕਸਟੈਂਸ਼ਨ ਨੂੰ ਲੈ ਕੇ ਜਾਣੀ ਆ, ਉਹਨਾਂ ਨੇ ਜਿਹੜਾ ਸਟੇਟ ਐਗਰੀਕਲਚਰ ਐਕਸਟੈਂਸ਼ਨ ਸਿਸਟਮ ਹੈਗਾ ਉਹਨੂੰ ਕਿੱਦਾਂ ਪੁਸ਼ ਅਪ ਕਰਨਾ, ਉਹਦੇ ਲਈ ਅਸੀਂ ਜਿਹੜਾ ਉਹਨਾਂ ਦੀ ਨੌਲੇਜ ਨੂੰ ਅਪਡੇਟ ਕਰਦੇ ਹਾਂ, ਉਹਨਾਂ ਦੀ ਕਪੈਸਿਟੀ ਬਿਲਡਿੰਗ ਕਰਦੇ ਹਾਂ।
ਮੇਰਾ ਨਾਮ ਭਾਰਤੀ ਮਦਾਨ ਹੈ ਤੇ ਮੈਂ ਪਮੇਤੀ ਵਿਖੇ ਪਿਛਲੇ 11 ਸਾਲ ਤੋਂ ਡਿਪਟੀ ਡਾਇਰੈਕਟਰ ਦੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਅਹੁਦੇ 'ਤੇ ਕੰਮ ਕਰ ਰਹੀ ਹਾਂ। ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਸਿਖਲਾਈ ਪ੍ਰੋਗਰਾਮ ਔਰਗਨਾਈਜ਼ ਕਰਦੇ ਹਾਂ, ਜਿਸ 'ਚ ਕਿ ਮੇਨ ਕਿਉਂਕਿ ਮੇਰਾ ਜਿਹੜਾ ਖੇਤਰ ਹੈਗਾ ਉਹ ਇਨਫੋਰਮੇਸ਼ਨ ਟੈਕਨੋਲੋਜੀ ਹੈਗਾ। ਅਸੀਂ ਇੱਥੇ ਟ੍ਰੇਨਿੰਗ ਲਗਾਉਂਦੇ ਹੈਗੇ ਹਾਂ ਬੇਸਿਕ ਕੰਪਿਊਟਰ ਚਲਾਉਣ ਤੋਂ ਲੈ ਕੇ ਜਿਹੜੀਆਂ ਲੇਟੈਸਟ ਆਪਣੀਆਂ ਆਰਟੀਫਿਸ਼ਅਲ ਇੰਟੈਲੀਜੈਂਸ ਦੀ ਟੈਕਨੋਲੋਜੀਜ਼ ਨੇ, ਉਹਨਾਂ ਨੂੰ ਆਪਾਂ ਖੇਤੀਬਾੜੀ ਦੇ ਖੇਤਰ ਦੇ ਵਿੱਚ ਕਿੱਦਾਂ ਯੂਜ਼ ਕਰ ਸਕਦੇ ਹਾਂ। ਜ਼ਿਮੀਂਦਾਰ ਕਿਸਾਨ ਭਰਾ ਅਤੇ ਆਪਣੇ ਜਿਹੜੇ ਵੀ ਕਿਸਾਨ ਭਰਾ ਹੈਗੇ, ਉਹਨਾਂ ਨਾਲ ਜੁੜਨ ਲਈ ਸਾਡੇ ਕੋਲ ਬਹੁਤ ਸਾਰੇ ਸੋਸ਼ਲ ਮੀਡੀਆ ਪਲੈਟਫਾਰਮਸ ਨੇ, ਜਿਵੇਂ ਕਿ YouTube, Facebook, WhatsApp। ਤੇ ਸਾਡੇ ਜਿਹੜੇ ਖੇਤੀਬਾੜੀ ਦੇ ਅੰਦਰ ਕੰਮ ਕਰਨ ਵਾਲੇ ਆਫੀਸਰਸ ਨੇ, ਉਹ ਇਹਨਾਂ ਫਾਰਮਰਸ ਦੇ ਨਾਲ ਇਹਨਾਂ ਪਲੈਟਫਾਰਮਸ ਰਾਹੀਂ ਕਿੱਦਾਂ ਜੁੜ ਸਕਦੇ ਨੇ। ਇਸ ਤੋਂ ਇਲਾਵਾ ਸਾਡੇ ਇੱਥੇ ਇੱਕ ਸਕੀਮ ਚਲਾਈ ਜਾ ਰਹੀ ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦਾ ਨਾਮ ਹੈ ਰਾਸ਼ਟਰੀ ਕਿਸਾਨ ਕ੍ਰਿਸ਼ੀ ਵਿਕਾਸ ਯੋਜਨਾ। ਇਹਦੇ ਤਹਿਤ ਅਸੀਂ ਕਿਸਾਨ ਭਰਾਵਾਂ ਤੇ ਜ਼ਿਮੀਂਦਾਰਾਂ ਲਈ 3 ਦਿਨ ਦੇ ਸਿਖਲਾਈ ਪ੍ਰੋਗਰਾਮ ਔਰਗਨਾਈਜ਼ ਕਰਦੇ ਹੈਗੇ ਆ। ਇਹ ਪ੍ਰੋਗਰਾਮ 18 ਸਾਲ ਤੋਂ ਲੈ ਕੇ 45 ਸਾਲ ਤੱਕ ਦੇ ਜਿਹੜੇ ਆਪਣੇ ਬੇਰੁਜ਼ਗਾਰ ਪੇਂਡੂ ਲੜਕੇ ਲੜਕੀਆਂ ਹਨ, ਉਹਨਾਂ ਲਈ ਹੈਗਾ। ਇਸ ਪ੍ਰੋਗਰਾਮ ਦੇ ਤਹਿਤ ਅਸੀਂ ਕਿਸੇ ਵੀ ਇੱਕ ਵਿਸ਼ਾ ਦੇ ਉੱਤੇ, ਜਿਵੇਂ ਕਿ ਮਸ਼ਰੂਮ ਖੁੰਬਾਂ ਦੀ ਖੇਤੀ ਹੋ ਗਿਆ ਜਾਂ ਬੇਕਰੀ ਪ੍ਰੋਡਕਟਸ ਬਣਾਉਣੇ ਹੋ ਗਏ, ਜਿਸ 'ਚ ਕਿ ਆਪਣੀਆਂ ਸਵਾਣੀਆਂ ਜਿਹੜੀ ਘਰੇ ਬੈਠੇ ਬੇਕਰੀ ਦੇ ਪ੍ਰੋਡਕਟਸ ਬਣਾ ਸਕਦੀਆਂ ਹੈ, ਇਸ ਤਰ੍ਹਾਂ ਦੇ ਅਲੱਗ-ਅਲੱਗ ਜਿਹੜੇ ਸਕਿੱਲਸ ਨੇ ਉਹਦੇ ਉੱਪਰ ਆਪਾਂ ਟ੍ਰੇਨਿੰਗ ਦਿੰਦੇ ਹਾਂ। ਸੋ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਤੇ ਜਿਹੜੀਆਂ ਫਾਰਮ ਵੂਮਨ ਹੈਗੀਆਂ ਜਾਂ ਕੋਈ ਆਪਣੇ ਪੇਂਡੂ ਬੇਰੁਜ਼ਗਾਰ ਲੜਕੇ ਲੜਕੀਆਂ ਨੇ, ਉਹਨਾਂ ਨੂੰ ਅਪੀਲ ਹੈਗੀ ਹੈ ਕਿ ਉਹ ਪਮੇਤੀ ਆਉਣ ਤੇ ਇਹਨਾਂ ਸਿਖਲਾਈ ਪ੍ਰੋਗਰਾਮ ਦੇ ਵਿੱਚ ਆਪਣਾ ਪਾਰਟੀਸਪੇਟ ਕਰਨ, ਇੱਥੋਂ ਆਪਣਾ ਕੋਈ ਨਾ ਕੋਈ ਗੁਣ ਜਿਹੜਾ ਲੈ ਕੇ ਜਾਣ, ਤਾਂ ਕਿ ਉਹ ਅੱਗੇ ਜਾ ਕੇ ਆਪਣੇ ਘਰਾਂ ਦੇ ਲੈਵਲ 'ਤੇ ਜਾਂ ਫਿਰ ਹੋਰ ਲੋਕਾਂ ਨੂੰ ਵੀ ਆਪਣਾ ਖੇਤੀ ਦੇ ਉਤਪਾਦ ਬਣਾ ਕੇ ਉਹ ਆਪਣੀ ਸੇਲ ਕਰ ਸਕਣ ਔਰ ਆਪਣੀ ਇਨਕਮ ਨੂੰ, ਆਪਣੀ ਜਿਹੜੀ ਇਨਕਮ ਹੈ ਉਹਨੂੰ ਆਪਾਂ ਵਧਾ ਸਕੀਏ।
ਮੇਰਾ ਨਾਮ ਵੰਦਨਾ ਹੈ ਔਰ ਮੈਂ ਪਮੇਟੀ ਵਿੱਚ ਬਤੌਰ ਡਿਪਟੀ ਡਾਇਰੈਕਟਰ IT ਪਿਛਲੇ 6 ਸਾਲ ਤੋਂ ਕੰਮ ਕਰ ਰਹੀ ਹਾਂ। ਜੋ ਸਾਡਾ ਜੋਬ ਰੋਲ ਹੈ ਇੱਥੇ, ਉਹ ਹੈ ਕਿ ਐਗਰੀਕਲਚਰ ਔਰ ਅਲਾਈਡ ਸੈਕਟਰ ਵਿੱਚ ਜੋ ਕੰਮ ਕਰ ਰਹੇ ਆਫੀਸਰਸ ਨੂੰ ਬੇਸਿਕ ਔਰ ਐਡਵਾਂਸ IT training ਦੇਣਾ। ਇਸ ਤੋਂ ਇਲਾਵਾ ਸਾਡੇ ਕੋਲ ਤਿੰਨ ਟ੍ਰੇਨਿੰਗ ਹਾਲ ਨੇ ਔਰ ਚਾਰ ਪ੍ਰੋਜੈਕਟਰਸ ਨੇ, ਡਿਜੀਟਲ ਪੋਡੀਅਮ ਹੈ, ਵੀਡੀਓ ਕਾਨਫਰੈਂਸਿੰਗ ਇਕਵਿਪਮੈਂਟ ਹੈ, ਜਿਸ ਨਾਲ ਕਿ ਦੂਰ ਬੈਠਾ ਜੋ ਐਕਸਪਰਟ ਹੈ, ਵਿਸ਼ਾ ਮਾਹਿਰ ਹੈ, ਉਹ ਟ੍ਰੇਨੀਜ਼ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਦਾ ਹੈ ਔਰ ਆਪਣੇ ਜੋ ਗਿਆਨ ਦੇ ਸਕਦਾ ਹੈ। ਔਰ ਇੱਕ ਮੈਂ ਗੱਲ ਕਹਿਣਾ ਚਾਹੂੰਗੀ ਕਿ ਪਮੇਟੀ ਵਿੱਚ ਇੱਕ ਆਪਾਂ ਕੋਰਸ ਲਗਾ ਰਹੇ ਹਾਂ, Post Graduate Diploma in Agriculture Extension Management, ਜੋ ਕਿ ਆਫੀਸਰਸ ਲਈ ਅਸੀਂ ਸ਼ੁਰੂ ਕੀਤਾ ਸੀ 2007 ਵਿੱਚ। ਇਹਦੇ ਅਸੀਂ 15 ਬੈਚ ਲਗਾ ਚੁੱਕੇ ਨੇ ਤੇ ਔਰ 16ਵਾਂ ਬੈਚ ਚੱਲ ਰਿਹਾ ਹੈ।
ਮੇਰਾ ਨਾਮ ਡਾਕਟਰ ਹਰਮੀਤ ਹੈ ਤੇ ਮੈਂ ਬਤੌਰ ਡਿਪਟੀ ਡਾਇਰੈਕਟਰ ਬਿਜ਼ਨਸ ਮੈਨੇਜਮੈਂਟ ਪਿਛਲੇ 11 ਸਾਲਾਂ ਤੋਂ ਪਮੇਟੀ 'ਚ ਕੰਮ ਕਰ ਰਹੀ ਹਾਂ ਤੇ ਪਿਛਲੇ 4 ਸਾਲਾਂ ਤੋਂ ਮੈਂ ਮੈਨੇਜ ਹੈਦਰਾਬਾਦ ਦੀ ਨੈਸ਼ਨਲ ਫੈਸਿਲਿਟੇਟਰ ਵੀ ਹਾਂ ਪੰਜਾਬ 'ਚੋਂ।
ਮੇਰਾ ਮੇਨ ਜਿਹੜਾ ਏਰੀਆ ਆਫ ਟ੍ਰੇਨਿੰਗਸ ਵਿੱਚ ਹੈ, ਉਹ ਬਿਜ਼ਨਸ ਮੈਨੇਜਮੈਂਟ ਹੈ, ਕਿ ਅੱਜ ਦਾ ਕਿਸਾਨ ਜਿਵੇਂ ਆਪ ਆਪਣੇ ਮੰਡੀਕਰਨ ਬਾਰੇ ਸੋਚ ਰਿਹਾ ਹੈ ਤੇ ਉਹਨੂੰ ਕੋਈ ਵੀ ਵਪਾਰ ਸ਼ੁਰੂ ਕਰਨ ਵਾਸਤੇ ਕੋਈ ਵੀ ਤਰ੍ਹਾਂ ਦੀ ਜਿਹੜੀ ਵੀ ਸਹਾਇਕ ਟ੍ਰੇਨਿੰਗ ਚਾਹੀਦੀ ਹੈ, ਉਸ ਬਾਰੇ ਅਸੀਂ ਪਾਮੇਟੀ ਵਿੱਚ ਕੰਮ ਕਰਦੇ ਹਾਂ। ਮੇਰੇ ਕੋਲ ਇੱਕ ਸਪੈਸੀਫਿਕ ਸਕਿੱਲ ਦਾ ਏਰੀਆ ਹੈ ਜਿਹੜਾ ASCI, Agriculture Skill Council of India ਵਿੱਚ ਅੰਡਰ ਆਉਂਦਾ ਹੈ। ਇਹਦੇ ਵਿੱਚ ਕੋਈ ਵੀ ਸਕਿੱਲ, ਜਿਵੇਂ ਅਸੀਂ ਦਿੰਦੇ ਹਾਂ ਐਗਰੀਕਲਚਰ ਐਕਸਟੈਂਸ਼ਨ ਸਰਵਿਸ ਪ੍ਰੋਵਾਈਡਰ, 21 ਦਿਨਾਂ ਦਾ ਕੋਰਸ ਹੈ। ਇਹ ਮਿਨਿਸਟਰੀ ਦੇ ਵਿੱਚੋਂ ਫੰਡਡ ਹੁੰਦਾ ਹੈ ਤੇ ਇਹਦੇ ਵਿੱਚ ਅਸੀਂ ਐਗਰੀਕਲਚਰ ਐਕਸਟੈਂਸ਼ਨ ਦੇ ਬਾਰੇ ਵਿੱਚ ਸਾਰਾ ਕੁਝ ਜਾਣਕਾਰੀ ਦਿੰਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲ skill training for rural youth ਚੱਲਦਾ ਹੈ ਪ੍ਰੋਗਰਾਮ। ਪਿਛਲੇ 5 ਸਾਲਾਂ ਵਿੱਚ ਅਸੀਂ 174 ਟ੍ਰੇਨਿੰਗਾਂ ਲਗਾਈਆਂ ਨੇ, ਜਿਹਦੇ ਵਿੱਚ ਕੁਝ ਅਰਾਊਂਡ 3000 ਬੰਦੇ ਅਸੀਂ ਟ੍ਰੇਨ ਕੀਤੇ ਨੇ। ਸਾਡੇ ਕੋਲ ਪੰਜਾਬ ਵਿੱਚ 31 NTIs ਨੇ ਤੇ ਜਿਹੜੇ ਇਸ 174 ਟ੍ਰੇਨਿੰਗਾਂ ਵਿੱਚ 50 ਟ੍ਰੇਨਿੰਗਾਂ ਪਾਮੇਟੀ ਨੇ ਲਾਈ ਹੈ।
ਮੇਰਾ ਨਾਮ ਕੁਲਦੀਪ ਸਿੰਘ, ਜ਼ਿਲ੍ਹਾ ਬਠਿੰਡਾ ਤੇ ਪਿੰਡ ਮਾਣੀ ਦਾ ਰਹਿਣ ਵਾਲਾ ਹਾਂ। ਸਰ, ਅਸੀਂ ਇਸ ਟਾਈਮ ਮਸ਼ਰੂਮ ਟ੍ਰੇਨਿੰਗ ਲੈ ਰਹੇ ਹਾਂ, ਜਿਹਦੇ ਵਿੱਚ ਸਾਨੂੰ ਮਸ਼ਰੂਮ ਦੀਆਂ ਵੈਰਾਈਟੀਆਂ ਅਲੱਗ-ਅਲੱਗ ਤੇ ਮਸ਼ਰੂਮ ਦੇ ਬੀਜ ਬਣਾਉਣ ਤੋਂ ਲੈ ਕੇ ਮਸ਼ਰੂਮ ਦੇ ਉਗਾਉਣ ਤੱਕ ਸਾਰਾ ਪ੍ਰੋਸੈਸ ਦੱਸਿਆ ਗਿਆ। ਉਸ ਤੋਂ ਬਾਅਦ ਇਹਦੇ ਨਾਲ ਨਾਲ ਵੈਲਿਊ ਐਡੀਸ਼ਨ ਬਾਰੇ ਵੀ ਸਾਨੂੰ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਅੱਜ ਕੱਲ੍ਹ ਖੇਤੀ ਇਕੱਲੀ ਇਹ ਨਹੀਂ ਰਹਿ ਗਈ ਵੀ ਕਣਕ ਝੋਨਾ ਹੀ ਬੀਜਣਾ। ਕਣਕ ਝੋਨੇ ਦੇ ਨਾਲ ਨਾਲ ਸਹਾਇਕ ਧੰਦੇ, ਜਿਵੇਂ ਮਸ਼ਰੂਮ ਫਾਰਮ ਹੋ ਗਿਆ ਜਾਂ ਬੱਕਰੀ ਫਾਰਮ ਹੋ ਗਿਆ ਜਾਂ ਹੋਰ ਵੀ ਐਕਸਟਰਾ ਫਾਰਮ, ਜਿਹੜੀਆਂ ਇਹਨਾਂ ਟ੍ਰੇਨਿੰਗਾਂ 'ਚ ਦਿੱਤੇ ਜਾਂਦੇ ਸਾਨੂੰ, ਉਹ ਨਾਲ ਨਾਲ ਕਰਕੇ ਆਪਦਾ ਰੁਜ਼ਗਾਰ ਦਾ ਕਿੱਤਾ ਇੱਕ ਅਪਣਾਇਆ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਲੋੜ ਵੀ ਹੈ ਇੱਕ ਖੇਤੀ 'ਤੇ ਡਿਪੈਂਡ ਨਾ ਰਹਿ ਕੇ ਨਾਲ ਨਾਲ ਸਹਾਇਕ ਧੰਦਿਆਂ ਦੇ ਵੱਲ ਜਾਇਆ ਜਾਵੇ। ਅਤੇ ਸਾਡੀ ਇਸ ਟਾਈਮ ਪਾਮੇਤੀ ਦੇ ਵਿੱਚ ਦੂਜੀ ਟ੍ਰੇਨਿੰਗ ਲੱਗ ਰਹੀ ਹੈ। ਪਹਿਲਾਂ ਸਾਡੀ ਦੁੱਧ ਦੇ ਪ੍ਰੋਡਕਟ 'ਤੇ ਲੱਗੀ ਸੀਗੀ, ਉਹ ਵੀ ਸਾਡੇ ਲਈ ਕਾਫੀ ਸਹਾਇਕ ਸਿੱਧ ਹੋਈ, ਅਤੇ ਹੁਣ ਅਸੀਂ ਮਸ਼ਰੂਮ ਫਾਰਮ ਦੇ ਨਾਲ ਨਾਲ ਇਹਦੀ ਵੈਲਿਊ ਐਡੀਸ਼ਨ ਵੀ ਕਰ ਰਹੇ ਹਾਂ, ਕਿਉਂਕਿ ਜਿਵੇਂ ਅਚਾਰ ਹੋ ਗਿਆ ਜਾਂ ਕੁਛ ਹੋਰ ਪਾਊਡਰ ਵਗੈਰਾ ਫਾਰਮ ਦੇ ਵਿੱਚ ਵੀ ਵਰਤ ਸਕਦੇ ਹਾਂ।
ਸਮੇਂ ਦੇ ਨਾਲ ਜਿਸ ਤਰ੍ਹਾਂ ਹਰ ਚੀਜ਼ ਬਦਲਦੀ ਰਹਿੰਦੀ ਆ, ਇਸੇ ਤਰ੍ਹਾਂ ਹੀ ਜਿਹੜੀ ਟੈਕਨੋਲੋਜੀ ਆ ਹਰ ਡੇ ਬਾਏ ਡੇ ਬਦਲਦੀ ਰਹਿੰਦੀ ਆ। ਐਕਸਟੈਂਸ਼ਨ ਮੈਥਡੋਲੋਜੀਆਂ ਬਦਲ ਰਹੀਆਂ ਨੇ ਔਰ ਉਹਨਾਂ ਐਕਸਟੈਂਸ਼ਨ ਮੈਥਡੋਲੋਜੀ ਦੇ ਲਈ ਸਾਡੇ ਕੋਲੇ ਅੱਡ ਅੱਡ ਸਾਡੇ ਸਾਇੰਸਦਾਨ ਨੇ, ਸਾਡੇ ਕੋਲ ਕੰਮ ਕਰਦੇ, ਡਿਪਟੀ ਡਾਇਰੈਕਟਰਸ ਨੇ। ਔਰ ਜਿੱਦਾਂ IT ਆ, IT ਦਾ ਕਿੱਦਾਂ ਯੂਜ਼ ਕਰਨਾ ਤੁਸੀਂ, ਹਿਊਮਨ ਰਿਸੋਰਸ ਮੈਨੇਜਮੈਂਟ ਦੇ ਉੱਤੇ ਸਾਡੇ ਕੋਲ ਕੰਮ ਕਰਦੇ ਹਾਂ ਅਸੀਂ। ਇਹ ਜਿਹੜਾ ਕੰਮ ਹੈਗਾ IT the, human resource management ਦਾ ਜਾਂ ਬਿਜ਼ਨਸ ਮੈਨੇਜਮੈਂਟ ਦਾ, ਕਿਉਂਕਿ ਜਿਹੜੇ ਬਿਜ਼ਨਸ ਆ, ਐਗਰੀਕਲਚਰ ਨੂੰ ਐਂਟਰਪ੍ਰੈਨਿਓਰ ਵੀ ਆ ਤੇ ਇੱਕ ਐਗਰੀ ਬਿਜ਼ਨਸ ਵੀ ਆ। ਸੋ ਅੱਜ ਦੇ ਸਮੇਂ ਦੇ ਵਿੱਚ ਸਮੇਂ ਦੀ ਲੋੜ ਦੇ ਮੁਤਾਬਕ ਜਿਨ੍ਹਾਂ ਨੇ ਫੀਲਡ 'ਚ ਕੰਮ ਕਰਨਾ, ਫੀਲਡ ਫੰਕਸ਼ਨਰੀ ਨੇ, ਬਾਟਮ ਲੈਵਲ ਤੇ, ਗਰਾਸ ਰੂਟ ਲੈਵਲ ਤੇ ਕੰਮ ਕਰਨ ਵਾਲੇ ਜਿਹੜੇ ਬੰਦੇ ਨੇ, ਸਾਰੇ ਡਿਵੈਲਪਮੈਂਟ ਡਿਪਾਰਟਮੈਂਟਸ ਤੇ, ਭਾਵੇਂ ਉਹ ਡੇਅਰੀ ਵਾਲਾ ਮਹਿਕਮਾ, ਭਾਵੇਂ ਖੇਤੀਬਾੜੀ ਮਹਿਕਮਾ ਜਾਂ ਖੇਤੀਬਾੜੀ ਮਹਿਕਮੇ ਥੱਲੇ ਇੱਕ ਆਤਮਾ ਸਕੀਮ ਆਉਂਦੀ ਆ, ਉਹਨਾਂ ਦਾ ਸਟਾਫ ਆ, ਉਹਨਾਂ ਸਾਰਿਆਂ ਦੀਆਂ ਅਸੀਂ ਗਾਹੇ ਬਗਾਹੇ ਟ੍ਰੇਨਿੰਗ ਲਾ ਕੇ ਉਹਨਾਂ ਦੀਆਂ ਟ੍ਰੇਨਿੰਗ ਨੀਡਸ ਦੇ ਮੁਤਾਬਕ ਉਹਨਾਂ ਦੀ ਨੌਲੇਜ ਨੂੰ ਅਪਡੇਟ ਕਰਨਾ। ਇਹਦੇ ਲਈ ਅਸੀਂ ਕੀ ਕੀਤਾ ਹੋਇਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਾਡੀ ਬੈਕ ਸਟਾਪਿੰਗ ਕਰਦੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀ ਅੱਡ ਅੱਡ ਸਬਜੈਕਟਸ ਕੰਮ ਕਰਦੇ ਨੇ। ਇਸੇ ਤਰ੍ਹਾਂ ਹੀ ਗਡਵਾਸੂ ਹੈ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਹੈ, ਉਹਦੇ ਵਿੱਚ ਵੀ ਜਿੱਦਾਂ ਡੇਅਰੀ ਵਾਲੇ ਨੇ ਜਾਂ ਪੋਲਟਰੀ ਵਾਲੇ ਨੇ, ਇਹ ਜਿਹੜੇ ਵੀ ਸਾਡੇ ਅਫੀਸਰ ਕੰਮ ਕਰਦੇ ਨੇ ਔਰ ਕਿਸਾਨਾਂ ਤੱਕ ਜਾਂਦੇ ਨੇ, ਕਿਸਾਨਾਂ ਦੇ ਵਿੱਚ ਇੰਪਲੀਮੈਂਟ ਕਰਨੀ ਚੀਜ਼ਾਂ ਕੋਈ ਨਾ ਕੋਈ, ਉਹਨਾਂ 'ਚ ਪ੍ਰਚਾਰ ਕਰਨਾ, ਪ੍ਰਸਾਰ ਕਰਨਾ, ਜਿੰਨੀਆਂ ਵੀ ਪ੍ਰਸਾਰ ਦੀਆਂ ਗਤੀਵਿਧੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਅਪਡੇਟ ਰੱਖਣਾ ਹਮੇਸ਼ਾ ਹੀ। ਇਹ ਜਿਹੜਾ ਟ੍ਰੇਨਿੰਗ ਇੰਸਟੀਚਿਊਟ ਆ ਸਾਡਾ, ਇਹਦਾ ਮੇਜਰ ਮੁੱਖ ਮਕਸਦ ਹੈ ਵੀ ਖੇਤੀਬਾੜੀ ਅਤੇ ਖੇਤੀਬਾੜੀ ਦੇ ਨਾਲ ਜੁੜੇ ਹੋਏ ਜਿਹੜੇ ਧੰਦੇ ਨੇ ਉਹਨਾਂ ਦੀ ਕਿੱਦਾਂ ਡਿਵੈਲਪਮੈਂਟ ਕਰਨੀ ਆ, ਔਰ ਉਹਨਾਂ ਦੇ ਨਾਲ ਕੀ ਪਿੰਡਾਂ ਦੇ ਵਿੱਚ ਜਿਹੜਾ ਖਾਸ ਕਰਕੇ ਰੂਰਲ ਯੂਥ ਹੈਗਾ, ਜਿਹੜਾ ਬਿਲਕੁਲ ਜਿਹੜਾ ਅਨਇੰਪਲੋਇਡ ਯੂਥ ਆ, ਉਹਨਾਂ ਨੂੰ ਆਪਣਾ ਧੰਦਾ ਆਪ ਪੈਦਾ ਕਰਕੇ ਉਹਨੂੰ ਆਪਣਾ ਸਵੈ ਰੁਜ਼ਗਾਰ ਬਣਾ ਕੇ ਕਿਸ ਤਰ੍ਹਾਂ ਉਹ ਕੰਮ ਕਰ ਸਕਦਾ ਵਾ, ਉਹਦੇ ਲਈ ਇਨਕਮ ਜਨਰੇਸ਼ਨ ਆ, ਰੂਰਲ ਇੰਪਾਵਰਮੈਂਟ ਹੈਗੀ, ਵੂਮਨ ਇੰਪਾਵਰਮੈਂਟ ਆ, ਜਿੱਦਾਂ ਕਿਸਾਨ ਬੀਬੀਆਂ ਨੇ, ਕਿਸਾਨ ਬੀਬੀਆਂ ਦੀ ਨੌਲੇਜ ਅਪਡੇਟ ਕਰਕੇ ਉਹਨਾਂ ਨੂੰ ਕਿਸੇ ਧੰਦੇ ਪ੍ਰਤੀ ਪ੍ਰੇਰਿਤ ਕਰਨਾ, ਇਹ ਸਾਡੇ ਜਿਹੜੇ ਮੁੱਖ ਮੰਤਵ ਹੈਗੇ ਆ ਇਸ ਇੰਸਟੀਚਿਊਟ ਦੇ। ਜਿੰਨੀਆਂ ਟ੍ਰੇਨਿੰਗ ਦਿੱਤੀਆਂ ਉਹਦੀ ਵੈਲੂਏਸ਼ਨ ਵੀ ਕਰਦੇ ਆ। ਸੋ ਇਹ ਸਾਡਾ ਜਿਹੜਾ ਪਮੇਤੀ ਦਾ ਮੇਜਰ ਮਕਸਦ ਇਹੀ ਆ ਕਿ ਪਿੰਡਾਂ ਦੇ ਵਿੱਚ ਜਿਹੜੇ ਰੁਜ਼ਗਾਰ ਵਾਲਾ ਕੰਮ ਹੈਗਾ, ਖਾਸ ਕਰਕੇ ਜਿਹੜੇ ਬੱਚੇ ਨੇ ਬਾਹਰ ਜਾ ਰਹੇ ਨੇ ਔਰ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਖੇਤੀ ਦੇ ਧੰਦੇ ਨਾਲ ਜਾਂ ਖੇਤੀ ਨਾਲ ਸੰਬੰਧਿਤ ਜਿੰਨੇ ਵੀ ਧੰਦੇ ਨੇ, ਜਿੱਦਾਂ ਡੇਅਰੀ ਵਾਲੀ ਗੱਲ ਮੈਂ ਕੀਤੀ ਆ, ਇਸ ਤਰ੍ਹਾਂ ਹੀ ਪੋਲਟਰੀ ਦੀ ਆ ਜਾਂ ਬੀ ਕੀਪਿੰਗ ਦੀ ਆ, ਮਸ਼ਰੂਮ ਕਲਟੀਵੇਸ਼ਨ ਹੈਗਾ, ਇਹਨਾਂ ਦੇ ਵਿੱਚ ਉਹਨਾਂ ਦੀ ਜਿਹੜੇ ਫੀਲਡ ਫੰਕਸ਼ਨਰੀ ਇਹਨਾਂ ਟ੍ਰੇਨਿੰਗ ਦੇ ਰਹੇ ਨੇ ਕਿਸਾਨਾਂ ਨੂੰ, ਉਹਨਾਂ ਦੀ ਨੌਲੇਜ ਵੀ ਅਪਡੇਟ ਕਰਨੀ ਆ, ਨਾਲ ਦੀ ਨਾਲ ਉਹਨਾਂ ਨੇ ਕਿਵੇਂ ਉਹਨਾਂ ਨੂੰ ਸਾਡੇ ਨਾਲ ਜੋੜਨਾ ਤਾਂ ਕਿ ਉਹ ਆਪਣੇ ਧੰਦੇ ਦੇ ਵਿੱਚ ਪਰਫੈਕਸ਼ਨ ਲਿਆਉਣ। ਪਰਫੈਕਸ਼ਨ ਤਾਂ ਹੀ ਆਊਗੀ ਜੇ ਉਹਨੂੰ ਪੂਰੀ ਦੀ ਪੂਰੀ ਨੌਲੇਜ ਹੋਊ। ਔਰ ਇਹ ਤਿੰਨ ਤਰ੍ਹਾਂ ਦਾ ਕੰਮ ਹੈ, ਇੱਕ ਪਹਿਲਾਂ ਵਿਗਿਆਨੀ ਨਾਲ ਜੁੜਨਾ ਹੁੰਦਾ, ਇੱਕ ਵਿਚਾਲੇ ਸਾਡਾ ਇੰਸਟੀਚਿਊਟ ਆ ਜਿਹੜਾ ਬੰਦਾ ਡਿਵੈਲਪਮੈਂਟ ਨਾਲ ਜੁੜਿਆ ਹੋਇਆ ਮਹਿਕਮਾ, ਔਰ ਨਾਲ ਦੀ ਨਾਲ ਥੱਲੇ ਕਿਸਾਨ ਜੁੜੇ ਹੋਏ ਨੇ। ਸੋ ਕਿਸਾਨ, ਡਿਵੈਲਪਮੈਂਟ ਡਿਪਾਰਟਮੈਂਟਸ ਅਤੇ ਸਾਡੀਆਂ ਦੋ ਯੂਨੀਵਰਸਿਟੀਆਂ, ਉਹਨਾਂ ਸਾਰਿਆਂ ਦੀ ਕੜੀ ਜਿਹੜਾ ਹੈਗਾ ਇਹ ਇੰਸਟੀਚਿਊਟ ਆ ਸਾਡਾ। ਜਿਹੜੀਆਂ ਸਕਿੱਲ ਅਪਗ੍ਰੇਡੇਸ਼ਨ ਦੀਆਂ ਗੌਰਮੈਂਟ ਆਫ ਇੰਡੀਆ ਦੇ ਜਿੰਨੀਆਂ ਵੀ ਸਕੀਮਾਂ ਨੇ, ਖਾਸ ਕਰਕੇ ਜਿੱਦਾਂ ਦੋ ਤਿੰਨ ਸਕੀਮਾਂ ਮੇਜਰ ਨੇ ਸਾਡੀਆਂ, ਆਸਕੀ ਹੈ, ਇਹਦੇ ਵਿੱਚ ਕੀ ਆ ਜਾਂ ਸਕਿੱਲ ਡਿਵੈਲਪਮੈਂਟ ਵਾਸਤੇ ਆ ਸਾਡੀ ਜਿਹੜੀਆਂ ਆਉਂਦੀਆਂ ਟ੍ਰੇਨਿੰਗ ਦਿੰਦੇ ਹਾਂ ਅਸੀਂ, ਉਹਦੇ 'ਚ ਗੌਰਮੈਂਟ ਜਿਹੜਾ ਇਹ ਅਦਾਰਾ ਸਾਡੇ ਕੋਲ 60% ਸੈਂਟਰ ਤੋਂ ਪੈਸੇ ਆਉਂਦੇ, 40% ਸਾਨੂੰ ਸਰਕਾਰ, ਪੰਜਾਬ ਸਰਕਾਰ ਦਿੰਦੀ, ਔਰ ਜਿੰਨੇ ਵੀ ਸਕਿੱਲ ਦੇ ਪ੍ਰੋਗਰਾਮ ਨੇ ਸਾਰੇ ਦੇ ਸਾਰੇ ਔਰ ਤਕਰੀਬਨ ਉਹਨਾਂ ਦੇ ਵਿੱਚੋਂ ਅਸੀਂ ਕੁਝ ਪ੍ਰੋਗਰਾਮ ਸਿਲੈਕਟ ਕੀਤੇ ਹੋਏ ਨੇ ਜਿਨ੍ਹਾਂ ਦੀ skill upgradation of the knowledge of the farmer ਜਾਂ ਐਂਟਰਪ੍ਰੈਨਿਓਰ, ਉਹਨੂੰ ਕਿਵੇਂ ਅਪਗ੍ਰੇਡ ਕਰਨਾ ਤੁਸੀਂ ਔਰ ਕਿਵੇਂ ਉਹਨੂੰ ਨੌਲੇਜ ਦੇਣਾ, ਉਹਦੀ ਕਪੈਸਿਟੀ ਬਿਲਡਿੰਗ ਕਿਸ ਤਰ੍ਹਾਂ ਕਰਨੀ ਤਾਂ ਕਿ ਉਹ ਆਪਣਾ ਕੰਮ ਕਰੇ, ਬਿਜ਼ਨਸ ਕਰੇ। ਜਦੋਂ ਐਗਰੀਕਲਚਰ ਨੂੰ ਐਜ ਏ ਬਿਜ਼ਨਸ ਟਰੀਟ ਕਰਾਂਗੇ ਅਸੀਂ, ਤਾਂ ਸਾਡੇ ਲਈ ਸਾਰਾ ਕੁਝ ਹੀ ਆ ਜਾਂਦਾ ਵਿੱਚ ਉਹਦੇ।
ਮੈਂ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ, ਜਿਹੜਾ ਪਮੇਤੀ ਇੱਕ ਪੰਜਾਬ ਦਾ ਬਹੁਤ ਹੀ ਟ੍ਰੇਨਿੰਗ ਦੇ ਵਿੱਚ ਸਿਰਕੱਢ ਜਿਹੜਾ ਇੰਸਟੀਚਿਊਟ ਹੈ, ਜਿਹੜਾ ਕਿਸਾਨਾਂ ਨੂੰ, ਵਿਗਿਆਨੀਆਂ ਨੂੰ, ਵਿਦਿਆਰਥੀਆਂ ਨੂੰ, ਸਭ ਨੂੰ ਟ੍ਰੇਨਿੰਗ ਦਿੰਦਾ, ਉਹਦੇ ਵਿੱਚ ਮੈਂ ਐਜ਼ ਏ ਡਿਪਟੀ ਡਾਇਰੈਕਟਰ ਦੀਆਂ ਸੇਵਾਵਾਂ ਕਾਫੀ ਸਾਲਾਂ ਤੋਂ ਇੱਥੇ ਨਿਭਾ ਰਿਹਾ। ਔਰ ਇੱਥੇ ਜਿਹੜੀਆਂ ਵੀ ਹਰ ਖਿੱਤੇ ਦੀਆਂ ਟ੍ਰੇਨਿੰਗ ਦਿੱਤੀਆਂ ਜਾਂਦੀਆਂ, ਪਰ ਉਹਦੇ ਵਿੱਚੋਂ ਜਿਵੇਂ ਮੇਰਾ ਵਾਤਾਵਰਨ ਨਾਲ ਸੰਬੰਧ ਜ਼ਿਆਦਾ, ਤਾਂ ਕੁਦਰਤ ਨਾਲ ਸੰਬੰਧਿਤ ਜਿਹੜੀਆਂ ਟ੍ਰੇਨਿੰਗਾਂ ਨੇ, ਜਾਂ ਇੱਕ ਅਸੀਂ ਪਿੱਛੇ ਜਿਹੇ ਇੱਕ ਇੰਟਰਨੈਸ਼ਨਲ ਪ੍ਰੋਜੈਕਟ ਕੀਤਾ ਸੀ FAO ਦਾ, ਬਾਇਓਡਾਇਵਰਸਿਟੀ ਦਾ। ਬਾਇਓਡਾਇਵਰਸਿਟੀ ਦੀ ਜਿਹੜੀ ਥ੍ਰੈਟ ਹੈ, ਇਹ ਗਲੋਬਲ ਲੈਵਲ ਦਾ ਮੁੱਦਾ ਹੈ ਔਰ ਉਹ FAO ਦੇ ਨਾਲ ਇੱਕ ਜੁਆਇੰਟ ਪ੍ਰੋਜੈਕਟ ਕੀਤਾ ਸੀ। ਉਸ ਤੋਂ ਬਾਅਦ ਜਿਹੜੀਆਂ ਸਟੇਟ ਲੈਵਲ ਦੀਆਂ ਬੜੀਆਂ ਟ੍ਰੇਨਿੰਗ ਚੱਲਦੀਆਂ ਰਹਿੰਦੀਆਂ ਸਾਡੇ ਕੋਲੇ। ਆਪਾਂ ਅੱਜ ਹਰ ਮਨੁੱਖ ਬਿਮਾਰ ਆ, ਪੌਣ ਪਾਣੀ ਬਿਮਾਰ ਆ, ਔਰ ਉਹਦੇ ਠੀਕ ਕਰਨ ਦੇ ਲਈ ਆਪਾਂ ਇੱਕ ਹਰਬਲ ਗਾਰਡਨ ਬਣਾਇਆ ਹੋਇਆ। ਔਰ ਜਿੰਨੇ ਵੀ ਇੱਥੇ ਕਿਸਾਨ ਆਉਂਦੇ ਆ, ਵਿਦਿਆਰਥੀ ਆਉਂਦੇ ਆ, ਇਨ ਸਰਵਿਸ ਜਿਹੜੇ ਸਾਡੇ ਕੋਲੇ ਸਾਇੰਟਿਸਟ ਆਉਂਦੇ ਆ, ਉਹਨਾਂ ਨੂੰ ਅਸੀਂ ਹਰਬਲ ਗਾਰਡਨ ਦੇ ਵਿੱਚ ਅਸੀਂ ਧਤੂਰੇ ਤੋਂ ਲੈ ਕੇ, ਸਾਡੇ ਕੋਲੇ ਇੱਥੇ ਵਿੰਕਾ ਵੀ ਹੈਗਾ, ਸਾਡੇ ਕੋਲੇ ਮਹਿੰਦੀ ਵੀ ਹੈ, ਸਾਡੇ ਕੋਲੇ ਕਪੂਰ ਲੱਗਿਆ ਹੋਇਆ, ਮਤਲਬ 25-30 ਕਿਸਮਾਂ ਦੇ ਸਾਡੇ ਕੋਲੇ ਹਰਬਲ ਜਿਹੜੇ ਪਲਾਂਟਸ ਨੇ ਉਹ ਲੱਗੇ ਹੋਏ ਨੇ। ਇਸ ਤੋਂ ਬਿਨਾਂ ਸਾਡੇ ਕੋਲੇ ਜਿਹੜੀਆਂ ਟ੍ਰੇਨਿੰਗ ਚੱਲਦੀਆਂ ਰਹਿੰਦੀਆਂ, ਘਰੇਲੂ ਬਗੀਚੀ ਦੀਆਂ ਟ੍ਰੇਨਿੰਗ ਚੱਲਦੀਆਂ ਰਹਿੰਦੀਆਂ ਨੇ, ਵੀ ਜਿਹੜੇ ਕਿਸਾਨ ਜਾਂ ਜਿਹੜੀਆਂ ਸੁਆਣੀਆਂ ਨੇ ਉਹ ਘਰ ਦੇ ਵਿੱਚ ਜਿਹੜੇ ਫੁੱਲ ਬੂਟੇ ਕਿਵੇਂ ਲਾਉਣੇ, ਕਿਵੇਂ ਆ ਸੰਭਾਲਣੇ, ਕਿਵੇਂ ਆ ਉਹਨਾਂ ਨੂੰ ਕਿੱਥੋਂ ਲੈਣਾ ਕਿੱਥੋਂ ਆ, ਤਾਂ ਉਹਨਾਂ ਦੀ ਪ੍ਰਾਪਤੀ ਤੋਂ ਲੈ ਕੇ, ਬੀਜ ਲੈਣ ਤੋਂ ਲੈ ਕੇ ਉਹਨਾਂ ਦੀ ਸਾਂਭ ਸੰਭਾਲ ਤੱਕ ਦੀ ਜਿਹੜੀ ਲੋੜ ਹੈ, ਚਾਹੇ ਅਸੀਂ ਜਿਹੜੀ ਉਹ ਘਰੇਲੂ ਬਗੀਚੀ ਆ, ਚਾਹੇ ਅਸੀਂ ਘਰ 'ਚ ਬਣਾ ਰਹੇ ਆ, ਚਾਹੇ ਅਸੀਂ ਖੇਤ 'ਚ ਬਣਾ ਰਹੇ ਆ, ਜਾਂ ਸਾਡੇ ਈਵਨ ਜੇ ਜਗ੍ਹਾ ਨਹੀਂ ਹੈਗੀ ਤਾਂ ਜਿਹੜੇ ਸ਼ਹਿਰੀ ਲੋਕ ਨੇ, ਕਈ ਵੀ ਕੁਛ ਟ੍ਰੇਨਿੰਗਸ ਇੱਦਾਂ ਦੀਆਂ ਹੁੰਦੀਆਂ ਵੀ ਸਾਡੇ ਕੋਲ ਸ਼ਹਿਰੀ ਸੁਆਣੀਆਂ ਆ ਜਾਂਦੀਆਂ ਨੇ, ਫਿਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਘਰੇ ਛੱਤ 'ਤੇ ਵੀ ਜਿਹੜੀ ਬਗੀਚੀ ਕਿਵੇਂ ਬਣਾਈ ਜਾ ਸਕਦੀ ਆ। ਤਾਂ ਉਹ ਇਹ ਸਾਰੀਆਂ ਜਿਹੜੀਆਂ ਤਕਨੀਕਾਂ ਨੇ ਉਹ ਇੱਥੇ ਸਾਂਝੀਆਂ ਕਰਦੇ ਹਾਂ ਅਸੀਂ, ਟ੍ਰੇਨਿੰਗ ਦਿੰਦੇ ਹਾਂ। ਔਰ ਜੇ ਸਾਨੂੰ ਲੋੜ ਪਵੇ ਤਾਂ ਫਿਰ ਜਿਹੜੇ ਜਿਹੜੇ ਕੁਛ ਪ੍ਰੋਜੈਕਟ ਪਮੇਤੀ ਤੋਂ ਬਾਹਰ ਅਸੀਂ ਕੀਤੇ ਹੋਏ ਆ, ਤਾਂ ਉੱਥੇ ਉਹਨਾਂ ਨੂੰ ਵਿਜ਼ਿਟ ਕਰਾਇਆ ਜਾਂਦਾ, ਉਹਨਾਂ ਨੂੰ ਦਿਖਾਇਆ ਜਾਂਦਾ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸ ਸੰਸਥਾ ਦਾ ਹਿੱਸਾ ਵੀ ਜਿੱਥੇ ਸਾਡੇ ਕੋਲ ਵੱਖ-ਵੱਖ ਜਿਹੜੇ ਖਿੱਤੇ ਤੋਂ, ਵੱਖ-ਵੱਖ ਸਮਾਜ ਦੇ ਵੱਖ-ਵੱਖ ਹਿੱਸਿਆਂ ਤੋਂ ਸਾਡੇ ਕੋਲ ਟ੍ਰੇਨਿੰਗ ਲਾਉਣ ਲਈ ਲੋਕ ਆਉਂਦੇ ਆ।
ਮੇਰਾ ਨਾਮ ਡਾਕਟਰ ਰੁਪਿੰਦਰ ਕੌਰ ਹੈ। ਮੈਂ ਇੱਥੇ as a Deputy Director Human Resource Management ਸੇਵਾ ਨਿਭਾ ਰਹੀ ਹਾਂ। ਮੇਰਾ ਜਿਹੜਾ ਇਹ ਕੰਮ ਹੈ ਪਿਛਲੇ 16 ਸਾਲਾਂ ਤੋਂ ਇੱਥੇ ਟ੍ਰੇਨਿੰਗਸ ਦੇਣ ਦਾ, ਜਿਵੇਂ ਕਿ ਹਿਊਮਨ ਰਿਸੋਰਸ ਮੈਨੇਜਮੈਂਟ ਦੀ ਗੱਲ ਕਰੀਏ ਤਾਂ ਟੈਕਨੀਕਲ ਸਕਿੱਲਸ ਦੀ ਗੱਲ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ, ਬਟ ਕਿਤੇ ਨਾ ਕਿਤੇ ਸਾਨੂੰ ਜ਼ਿੰਦਗੀ ਜੀਣ ਦੇ ਲਈ ਜਿਹੜੀਆਂ ਲਾਈਫ ਸਕਿੱਲਸ ਦੀ ਲੋੜ ਪੈਂਦੀ ਹੈ। ਕਿ ਕਈਆਂ ਦੇ ਵਿੱਚ ਸਕਿੱਲਸ ਇਨਬਿਲਟ ਹੁੰਦੀਆਂ, ਪਰ ਕਈਆਂ ਨੂੰ ਜਿਹੜੀਆਂ ਇਹ ਸਾਨੂੰ ਸਕਿੱਲਸ ਹੈ ਟ੍ਰੇਨਿੰਗ ਦੀ ਲੋੜ ਪੈਂਦੀ ਹੈ ਤਾਂ ਕਿ ਅਸੀਂ ਆਪਣੀ ਜ਼ਿੰਦਗੀ ਜਿਹੜੀ ਹੋਰ ਵਧੀਆ ਤਰੀਕੇ ਨਾਲ ਕਿੱਦਾਂ ਜੀ ਸਕਦੇ ਹਾਂ।
ਜਿਵੇਂ ਕਿ ਜੇ ਆਪਾਂ ਇਹਦੇ ਵਿੱਚ ਗੱਲ ਕਰੀਏ ਤਾਂ ਕਮਿਊਨੀਕੇਸ਼ਨ ਸਕਿੱਲਸ, ਸਾਡਾ ਲੋਕਾਂ ਦੇ ਨਾਲ ਬੋਲਚਾਲ ਕਿੱਦਾਂ ਦਾ ਹੋਣਾ ਚਾਹੀਦਾ ਹੈ, ਸਾਡੀਆਂ ਇੰਟਰਪਰਸਨਲ ਸਕਿੱਲਸ, ਇੱਕ ਦਫ਼ਤਰ ਦੇ ਵਿੱਚ ਕੰਮ ਕਰਨ ਦੇ ਲਈ ਅਸੀਂ ਐਜ਼ ਅ ਟੀਮ ਇੱਕ ਗਰੁੱਪ ਦੇ ਵਿੱਚ ਵਧੀਆ ਤਰੀਕੇ ਨਾਲ ਕਿੱਦਾਂ ਕੰਮ ਕਰ ਸਕਦੇ ਹਾਂ। ਜਿਨ੍ਹਾਂ ਨੇ ਆਫੀਸਰਸ ਨੇ ਪ੍ਰਮੋਟ ਹੋਣਾ ਹੈ, ਅੱਜ ਮੰਨ ਲਓ ਕੋਈ ਆਫੀਸਰ ਜਿਹੜਾ ਉਹ ਐਜ਼ ਅ ADO ਕੰਮ ਕਰ ਰਿਹਾ, ਤਾਂ ਕੱਲ੍ਹ ਉਹਨੇ ਪ੍ਰਮੋਸ਼ਨ ਲੈ ਕੇ ਡਿਪਾਰਟਮੈਂਟ ਦੇ ਵਿੱਚ ਚੀਫ ਐਗਰੀਕਲਚਰ ਆਫੀਸਰ ਬਣਨਾ ਹੈ, ਜੁਆਇੰਟ ਡਾਇਰੈਕਟਰ ਦੀ ਪੋਸਟ ਤੇ ਜਾਣਾ ਹੈ, ਡਾਇਰੈਕਟਰ ਐਗਰੀਕਲਚਰ ਦਾ ਵੀ ਉਹਨੇ ਇੱਕ ਜਿਹੜੀ ਸੇਵਾ ਨਿਭਾਉਣੀ ਹੈ, ਤਾਂ ਉਹਦੇ ਲਈ ਕੁਝ ਖਾਸ ਕਿਸਮ ਦੀਆਂ ਉਹਨਾਂ ਨੂੰ ਲੀਡਰਸ਼ਿਪ ਸਕਿੱਲਸ ਦੀ ਜਿਹੜੀ ਲੋੜ ਪੈਂਦੀ ਹੈ, ਉਹ ਸਕਿੱਲਸ ਕੀ ਹੋ ਸਕਦੀਆਂ, ਆਪਾਂ ਉਹਨਾਂ ਨੂੰ ਕਿੱਦਾਂ ਇੰਪਰੂਵ ਕਰ ਸਕਦੇ ਹਾਂ। ਤਾਂ ਇਵੇਂ ਦੀਆਂ ਸਾਰੀਆਂ ਟ੍ਰੇਨਿੰਗਸ ਜਿਹਦੇ ਨਾਲ ਤੁਹਾਡੀ ਆਪਣੀ ਇੱਕ ਪਰਸਨੈਲਿਟੀ ਦੇ ਵਿੱਚ ਇੱਕ ਨਿਖਾਰ ਨਿਕਲ ਕੇ ਆਉਂਦਾ ਹੈ, ਉਹ ਜਿਹੜੀਆਂ ਸਾਰੀਆਂ ਟ੍ਰੇਨਿੰਗਸ ਹੈ, ਸਾਰੇ ਜਿਹੜੇ ਆਪਣੇ ਜਿੰਨੇ ਵੀ ਸਟੇਟ ਡਿਪਾਰਟਮੈਂਟਸ ਹੈ ਉਹਨਾਂ ਦੀਆਂ ਪਮੇਟੀ ਦੇ ਵਿੱਚ ਮੇਰੇ ਅੰਡਰ ਕਵਰ ਕੀਤੀਆਂ ਜਾਂਦੀਆਂ। ਟ੍ਰੇਨਿੰਗਸ ਤੋਂ ਬਿਨਾਂ ਜੋ ਮੇਰੇ ਕੋਲ ਇੱਕ ਪ੍ਰੋਗਰਾਮ ਇੱਥੇ ਪਮੇਟੀ ਚੱਲਦਾ ਹੈ, ਉਹ ਇੱਕ ਸਾਲ ਦਾ ਡਿਪਲੋਮਾ ਪ੍ਰੋਗਰਾਮ ਹੈ, Diploma in Agriculture Extension Service for Input Dealers, ਜਿਹਨੂੰ ਅਸੀਂ ਸ਼ਾਰਟ ਦੇ ਵਿੱਚ ਡਾਈਸੀ ਪ੍ਰੋਗਰਾਮ ਕਹਿੰਦੇ ਹਾਂ। ਤਾਂ ਮੈਂ ਇੱਥੇ as a state coordinator Punjab state ਦੇ ਵਿੱਚ ਉਹਦੇ ਲਈ ਕੰਮ ਕਰ ਰਹੀ ਹਾਂ। ਤਾਂ ਉਹਦਾ ਜੇ ਅਸੀਂ ਜ਼ਰੂਰਤ ਦੇਖੀਏ ਤਾਂ ਸਾਡੇ ਕਿਸਾਨਾਂ ਦਾ ਅੱਜ ਤੱਕ ਜਿਹੜਾ ਪੱਧਰ ਹੈ ਕਿੱਧਰ ਜਾ ਰਿਹਾ ਹੈ, ਕਿੰਨਾ ਯੂਜ਼ ਜਿਹੜਾ ਸਾਡਾ ਖਾਦਾਂ ਦਾ, ਰੇਹਾਂ ਸਪਰੇਆਂ ਦਾ ਲਗਾਤਾਰ ਵੱਧ ਰਿਹਾ। ਇਹ ਜਿਹੜੀ ਸਥਿਤੀ ਹੈ ਸਾਰਿਆਂ ਨੂੰ ਕਲੀਅਰ ਹੈ, ਮੈਨੂੰ ਇਹਦੇ ਬਾਰੇ ਦੱਸਣ ਦੀ ਜ਼ਰੂਰਤ ਨਹੀਂ ਹੈ। ਪਰ ਅਸੀਂ ਉਹ ਜਿਹੜੀ ਰੇਹਾਂ ਸਪਰੇਆਂ ਦੀ ਜ਼ਰੂਰਤ ਹੈ, ਉਹ ਇਨਪੁਟ ਡੀਲਰਸ ਹੈ। ਜਦੋਂ ਸੈਂਟਰਲ ਗਵਰਨਮੈਂਟ ਨੇ ਇੱਕ ਸਟੱਡੀ ਕੀਤੀ ਤਾਂ ਉਹਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜਾ ਪਹਿਲਾ ਕੰਟੈਕਟ ਪੁਆਇੰਟ ਹੈ ਫਾਰਮਰਸ ਦਾ, ਉਹ ਐਕਸਟੈਂਸ਼ਨ ਆਫੀਸਰਸ ਨਹੀਂ ਹੈ, ਉਹ ਇਨਪੁਟ ਡੀਲਰਸ ਹੈ, ਜਿਹੜੇ ਉਹਨਾਂ ਨੂੰ ਦੁਕਾਨਾਂ ਤੇ ਬੈਠ ਕੇ ਰੇਹਾਂ ਸਪਰੇਆਂ ਦੀ ਵਿਕਰੀ ਕਰ ਰਹੇ ਆ। ਪਰ ਜੇ ਅਸੀਂ ਗੱਲ ਕਰੀਏ ਤਾਂ ਸਾਰੇ ਡੀਲਰਸ ਨੂੰ ਇੰਨੀ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈ ਕਿ ਕਿਹੜੀ ਰੇਹ ਸਪਰੇ ਜਾਂ ਕਿਹੜੀ ਖਾਦ ਉਹ ਕਿੰਨੀ ਮਾਤਰਾ ਦੇ ਵਿੱਚ ਕਿੱਥੇ ਕਿੰਨੀ ਰੈਕਮੈਂਡੇਸ਼ਨ ਹੋਵੇ। ਤਾਂ ਸਰਕਾਰ ਦਾ ਜਿਹੜਾ ਇੱਕ ਗਵਰਨਮੈਂਟ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਨਾਂ ਉਹਨਾਂ ਨੇ ਮੈਨੇਜ ਦੇ ਨਾਲ ਹਰ ਇੱਕ ਰਾਜ ਸਟੇਟਸ ਦੇ ਵਿੱਚ ਜਿਹੜਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਹੜਾ ਆਪਾਂ ਇਹ ਡਿਪਲੋਮੇ ਦੀ ਮੈਂ ਜ਼ਿਕਰ ਕਰ ਰਹੀ ਹਾਂ। ਇਹਦੇ ਥਰੂ ਅਸੀਂ ਸਾਰੇ ਡੀਲਰਸ ਜਿੰਨੇ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਕਵਰ ਕਰ ਰਹੇ ਹਾਂ, ਤਾਂ ਕਿ ਇੱਕ ਸਾਲ ਦੇ ਵਿੱਚ ਅਸੀਂ ਉਹਨੂੰ ਇੰਨੀ ਕੁ ਬੇਸਿਕ ਇਨਫੋਰਮੇਸ਼ਨ ਦੇ ਪਾਈਏ ਤਾਂ ਕਿ ਜਿਹੜਾ ਸਾਡੀ ਸਟੇਟ ਦੇ ਵਿੱਚ ਓਵਰ ਯੂਜ਼ ਹੈ ਖਾਦਾਂ ਦਾ, ਰੇਹਾਂ ਸਪਰੇਆਂ ਦਾ, ਅਸੀਂ ਉਹਨੂੰ ਘੱਟ ਕਰ ਸਕੀਏ। ਤੇ ਉਹਨਾਂ ਦਾ ਸਿਰਫ ਇੱਕ ਇੰਨਾ ਹੀ ਪਰਪਸ ਨਹੀਂ ਹੈ ਕਿ ਜਿਹੜੇ ਫਰੈਸ਼ ਕੈਂਡੀਡੇਟ ਆ ਉਹ ਵੀ ਲਾਇਸੈਂਸ ਲੈ ਕੇ ਡੀਲਰਸ ਦੀਆਂ ਦੁਕਾਨਾਂ ਸ਼ੁਰੂ ਕਰਨ, ਬਲਕਿ ਸਾਡਾ ਮੋਟਿਵ ਇਸ ਚੀਜ਼ ਦਾ ਹੈ ਕਿ ਇੱਕ ਉਹਨਾਂ ਨੂੰ as a para extension workers ਅਸੀਂ ਪ੍ਰਮੋਟ ਕਰ ਸਕੀਏ। ਰਾਜ ਦੇ ਵਿੱਚ ਉਹ ਜਿੰਨੇ ਸਟੇਟ ਦੇ ਐਕਸਟੈਂਸ਼ਨ ਆਫੀਸਰਸ ਹੈ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਸਕਣ, ਉਹਨਾਂ ਨੂੰ ਇੱਕ ਹੋਰ ਇੱਕ ਬਿਹਤਰ ਤਰੀਕੇ ਦੇ ਨਾਲ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਸਕਣ। ਸਾਡੀ ਇੱਕ ਫਾਰਮਿੰਗ ਹੈ ਦੁਬਾਰਾ ਫਿਰ ਤੋਂ ਇੱਕ ਉਸੇ ਰਸਤੇ ਤੇ ਆ ਸਕੇ, ਅਸੀਂ ਫਿਰ ਉਸੇ ਰਸਤੇ ਤੇ ਜਿਹੜਾ ਪੰਜਾਬ ਦੀ ਜਿਹੜੀ ਸਾਡੀ ਖੇਤੀਬਾੜੀ ਹੈ ਫਿਰ ਉਸੇ ਤਰੀਕੇ ਨਾਲ ਕੰਮ ਕਰੇ।
ਮੇਰਾ ਨਾਮ ਡਾਕਟਰ ਰਵਨੀਤ ਸਿੰਘ ਹੈ। ਮੈਂ ਪਮੇਟੀ ਵਿੱਚ ਬਤੌਰ ਡਿਪਟੀ ਡਾਇਰੈਕਟਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੇਰੇ ਕੋਲ ਜਿਹੜਾ ਇੱਥੇ ਡਿਪਾਰਟਮੈਂਟ ਹੈਗਾ, ਉਹ ਹੈਗਾ post harvest technology. Post harvest technology ਦਾ ਮਤਲਬ ਹੈਗਾ ਫਸਲਾਂ ਦੀ ਕਟਾਈ ਤੋਂ ਬਾਅਦ ਵਾਲਾ ਜਿਹੜਾ ਪ੍ਰੋਸੈਸ ਆ, ਉਹਨੂੰ ਆਪਾਂ ਪੋਸਟ ਹਾਰਵੈਸਟ ਟੈਕਨੋਲੋਜੀ ਦਾ ਨਾਮ ਦਿੰਦੇ ਆ। ਇਹ ਦੋ ਤਰ੍ਹਾਂ ਦਾ ਪ੍ਰੋਸੈਸ ਹੁੰਦਾ, ਇੱਕ ਪ੍ਰੀ ਹਾਰਵੈਸਟ। ਪ੍ਰੀ ਹਾਰਵੈਸਟ ਹੁੰਦਾ ਫਸਲ ਦੀ ਬਿਜਾਈ ਤੋਂ ਲੈ ਕੇ ਉਹਦੀ ਕਟਾਈ ਤੱਕ ਜਿਹੜਾ ਪ੍ਰੋਸੈਸ ਆ, ਔਰ ਪੋਸਟ ਹਾਰਵੈਸਟ ਉਹ ਹੁੰਦਾ ਜਿਹੜਾ ਕਟਾਈ ਤੋਂ ਲੈ ਕੇ processing, value addition, packaging, storage ਔਰ ਲੇਬਲਿੰਗ ਤੱਕ ਜਿਹੜਾ ਆਪਣਾ ਮਾਰਕੀਟਿੰਗ ਤੱਕ ਆਪਣਾ ਜਿਹੜਾ ਪ੍ਰੋਸੈਸ ਆ, ਉਹ ਉਹਦੇ 'ਚ ਪੋਸਟ ਹਾਰਵੈਸਟ ਟੈਕਨੋਲੋਜੀਜ਼ ਕਵਰ ਹੁੰਦੀ ਹੈ। ਅਸੀਂ ਕਿਸਾਨਾਂ ਨੂੰ ਪ੍ਰੋਸੈਸਿੰਗ ਦੇ ਉੱਪਰ ਜ਼ੋਰ ਦਿੰਦੇ ਹਾਂ ਕਿ ਜਦੋਂ ਤੱਕ ਆਪਾਂ ਪ੍ਰੋਸੈਸਿੰਗ ਔਰ ਵੈਲਿਊ ਐਡੀਸ਼ਨ ਤੇ ਨਹੀਂ ਜ਼ੋਰ ਦਿੰਦੇ ਆਪਣਾ, ਉਦੋਂ ਤੱਕ ਜਿਹੜਾ ਕੋਈ ਵੀ ਕਿੱਤਾ ਉਹ ਕਾਮਯਾਬ ਨਹੀਂ ਹੋ ਸਕਦਾ। ਪ੍ਰੋਸੈਸਿੰਗ ਦੇ ਵਿੱਚ ਅਸੀਂ ਕਿਸਾਨਾਂ ਨੂੰ ਜਿਵੇਂ ਡੇਅਰੀ ਸਾਇੰਸ ਐਂਡ ਟੈਕਨੋਲੋਜੀ ਹੋ ਗਿਆ, ਲਾਈਵ ਸਟਾਕ ਹੋ ਗਿਆ, ਫਰੂਟਸ ਐਂਡ ਵੈਜੀਟੇਬਲਸ ਹੋ ਗਿਆ, ਮਸ਼ਰੂਮਸ ਹੋ ਗਿਆ, ਅਸੀਂ ਇਹਨਾਂ ਦੀ ਪ੍ਰੋਸੈਸਿੰਗ ਦੇ ਮਤਲਬ ਵੱਖ-ਵੱਖ ਵਿਭਾਗਾਂ ਦੇ ਨਾਲ ਕੋਲੈਬੋਰੇਟ ਕਰਕੇ ਅਸੀਂ ਇਹਨਾਂ ਨੂੰ ਟ੍ਰੇਨਿੰਗਸ ਦਿੰਦੇ ਹਾਂ। ਤੇ ਹੁਣ ਜਿਵੇਂ ਕਿ ਸਾਡੇ ਕੋਲ ਮਸ਼ਰੂਮ ਦੀ ਟ੍ਰੇਨਿੰਗ ਇਸ ਵੇਲੇ ਪਮੇਟੀ ਦੇ ਵਿੱਚ ਚੱਲਦੀ ਹੈ। ਪ੍ਰੋਸੈਸਿੰਗ ਤੋਂ ਬਾਅਦ ਆਪਣੇ ਜਿਵੇਂ ਵੈਲਿਊ ਐਡੀਸ਼ਨ, ਵੈਲਿਊ ਐਡੀਸ਼ਨ ਤੋਂ ਜਿਵੇਂ ਕਿ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਵੈਲਿਊ, ਕਿਸੇ ਵੀ ਚੀਜ਼ ਦੇ ਮੁੱਲ ਦੇ ਵਿੱਚ ਆਪਾਂ ਵਾਧਾ ਕਰਨਾ, ਉਸ ਚੀਜ਼ ਨੂੰ ਆਪਾਂ ਵੈਲਿਊ ਐਡੀਸ਼ਨ ਕਹਿੰਦੇ ਆ। ਤਾਂ ਉਹ ਅਸੀਂ ਕਿਸਾਨਾਂ ਨੂੰ ਬੜੇ ਵਧੀਆ ਢੰਗ ਨਾਲ ਲੈਬਸ ਦੇ ਵਿੱਚ ਪ੍ਰੈਕਟੀਕਲ ਕਰਵਾ ਕੇ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਕਿਸੇ ਵੀ ਚੀਜ਼ ਦਾ ਜਿਹੜਾ ਮੁੱਲ ਆਪਾਂ ਕਿਵੇਂ ਵਧਾਉਣਾ ਹੈ, ਉਹਦੇ 'ਚ ਵੈਲਿਊ ਕਿਵੇਂ ਐਡ ਕਰਨੀ ਹੈ। ਜਿਵੇਂ ਕਿ ਸੌਰਟਿੰਗ, ਗ੍ਰੇਡਿੰਗ ਸਾਰੇ ਪ੍ਰੋਸੈਸ ਹੈਗੇ ਆ, ਅਸੀਂ ਉੱਥੇ ਇਹਨਾਂ ਨੂੰ ਲੈਬਸ ਦੇ ਵਿੱਚ ਜਾ ਕੇ, ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਜਾ ਕੇ ਅਸੀਂ ਪ੍ਰੈਕਟੀਕਲ ਕਰਵਾ ਕੇ ਉਹਨਾਂ ਨੂੰ ਸਮਝਾਉਂਦੇ ਹਾਂ ਤਾਂ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਪੰਜਾਬ ਦੇ ਵਿੱਚ ਜਿਹੜੇ ਗੁੜ ਦਾ ਕੰਮ ਕਰ ਰਹੇ ਆ, ਉਹਨਾਂ ਦੀ ਕੁਆਲਿਟੀ ਕਿਵੇਂ ਸੁਧਾਰੀ ਜਾ ਸਕੇ, ਤੇ ਉਹਦੇ ਵਿੱਚ ਅਸੀਂ ਮਤਲਬ ਸਾਡੇ 2 ਸਾਲ ਅਸੀਂ ਇਸ ਪ੍ਰੋਜੈਕਟ ਨੂੰ ਕੰਪਲੀਟ ਕੀਤਾ। ਉਹਦੇ ਵਿੱਚ ਅਸੀਂ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਜਿਹੜੇ ਘਲਾੜੀ ਚਾਲਕ ਹੈਗੇ ਆ, ਉਹਨਾਂ ਨੂੰ ਸਾਰੀ ਟ੍ਰੇਨਿੰਗ ਮਤਲਬ ਦਿੱਤੀ ਆ। ਇਹਦੇ ਵਿੱਚ ਸਾਡੀਆਂ ਪੰਜ ਮੈਂਡੇਟਰੀ ਚੀਜ਼ਾਂ ਸੀ ਜਿਹੜੀਆਂ ਕਿ ਘਲਾੜੀਆਂ ਕਾਸ਼ਤਕਾਰਾਂ ਕੋਲ ਹੋਣੀ ਚਾਹੀਦੀ ਆ। ਉਹ ਹੈ, ਪਹਿਲਾ ਤਾਂ ਹੈਗਾ ਸੀ ਉਹਨਾਂ ਨੂੰ ਕਿਤੇ ਵੀ ਮਾਨਤਾ ਪ੍ਰਾਪਤ ਅਦਾਰੇ ਤੋਂ ਟ੍ਰੇਨਿੰਗ ਲਈ ਹੋਣੀ ਚਾਹੀਦੀ ਹੈ। ਦੂਸਰਾ, ਉਹਨਾਂ ਦੇ ਕੋਲ FSSAI ਦਾ ਲਾਇਸੈਂਸ ਹੋਣਾ ਚਾਹੀਦਾ। ਤੀਸਰਾ, ਉਹਨਾਂ ਨੇ ਗੁੜ ਕਿਤੇ ਵੀ ਖੁੱਲੀ ਜਗ੍ਹਾ ਦੇ ਵਿੱਚ ਨਹੀਂ ਰੱਖਣਾ, ਉਹਨਾਂ ਦੇ ਕੋਲ ਗਲਾਸ ਕੈਬਨਿਟਸ ਹੋਣੀਆਂ ਚਾਹੀਦੀਆਂ। ਤੇ ਉਸ ਤੋਂ ਬਾਅਦ ਜਿਹੜੀ ਵੀ ਉਹਨਾਂ ਨੇ ਆਪਣੀ ਪੈਕੇਜਿੰਗ ਕਰਨੀ ਹੈ, ਖੁੱਲੇ ਦੇ ਵਿੱਚ ਗੁੜ ਨਹੀਂ ਵੇਚਣਾ, ਉਹਨਾਂ ਨੂੰ ਪੈਕੇਜਿੰਗ ਤੇ ਪ੍ਰੋਪਰ ਲੇਬਲਿੰਗ ਕਰਕੇ ਹੀ ਉਹਦੀ ਮਾਰਕੀਟਿੰਗ ਕਰਨੀ ਹੈ। ਤੇ ਇਹ ਵੈਲਿਊ ਐਡੀਸ਼ਨ ਔਰ ਕੁਆਲਿਟੀ ਕੰਟਰੋਲ ਦਾ ਪ੍ਰੋਜੈਕਟ ਅਸੀਂ ਸਫਲਤਾਪੂਰਵਕ ਮਤਲਬ ਪਮੇਟੀ ਦੇ ਵਿੱਚ ਕਰ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਮੈਂ ਕਿਸਾਨਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਕੋਲ ਇਸ ਅਦਾਰੇ ਨਾਲ ਜੁੜਨ, ਵੱਧ ਤੋਂ ਵੱਧ ਪ੍ਰੋਸੈਸਿੰਗ ਐਂਡ ਵੈਲਿਊ ਐਡੀਸ਼ਨ 'ਚ ਜਿਹੜੀਆਂ ਵੀ ਟ੍ਰੇਨਿੰਗਸ ਹੈਗੀਆਂ ਉਹ ਆਉਣ, ਤੇ ਤਾਂ ਕਿ ਅਸੀਂ ਉਹਨਾਂ ਨੂੰ ਸਮੇਂ ਦੇ ਹਾਣੀ ਬਣਾ ਸਕੀਏ।
ਬਹੁਤ ਸਾਰੀਆਂ ਜਿਹੜੀਆਂ ਟ੍ਰੇਨਿੰਗ ਨੇ ਅਸੀਂ ਆਨਲਾਈਨ ਵੀ ਦਿੰਦੇ ਹਾਂ, ਜਿੱਦਾਂ ਮੈਨੇਜ ਇੰਸਟੀਚਿਊਟ ਆਪਣਾ ਹੈਦਰਾਬਾਦ ਦੇ ਵਿੱਚ ਐਕਸਟੈਂਸ਼ਨ ਦਾ ਸਾਡਾ ਮੇਨ ਇੰਸਟੀਚਿਊਟ ਹੈਗਾ, ਉਹਦੇ ਨਾਲ ਵੀ ਜੁੜੇ ਹੋਏ ਅਸੀਂ, ਔਰ ਜਿਹੜੀਆਂ ਉਹ ਟ੍ਰੇਨਿੰਗ ਦਿੰਦੇ ਨੇ ਉਹਨੂੰ ਵੀ ਅਸੀਂ ਨਾਲ ਇੰਪਲੀਮੈਂਟ ਕਰਦੇ ਹਾਂ। ਜਾਂ ਦੇਸੀ ਪ੍ਰੋਗਰਾਮ ਆ, ਇਨਪੁਟ ਡੀਲਰ ਨੇ, ਇਨਪੁਟ ਡੀਲਰ ਜਿਹੜੇ ਨੇ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਆ ਇਨਪੁਟ ਡੀਲਰ ਕੋਲ ਜਾਂਦੇ ਨੇ ਔਰ ਉਹ ਤੋਂ ਹੀ ਪੁੱਛਦੇ ਸਾਰਾ ਕੁਛ ਵੀ ਮੈਂ ਕਿਸ ਤਰ੍ਹਾਂ ਪਾਵਾਂ, ਕਿਵੇਂ ਦਵਾਈ ਕਿੰਨੀ ਪਾਉਣੀ ਹੈ, ਕਿਸ ਤਰ੍ਹਾਂ ਪਾਉਣੀ ਹੈ, ਕਦੋਂ ਸਪਰੇਅ ਕਰਨੀ ਹੈ, ਕਿਹੜੀ ਕ੍ਰੌਪ 'ਤੇ ਕਿੰਨੀ ਡੋਜ਼, ਕਿੰਨੀ ਮਿਕਦਾਰ। ਉਹ ਸਾਰੇ ਡੀਲਰਸ ਦੀ ਪਹਿਲਾਂ ਨੌਲੇਜ ਅਪਗ੍ਰੇਡ ਕਰਦੇ ਨੇ ਅਕੋਰਡਿੰਗ ਟੂ ਐਗਰੀਕਲਚਰ।
ਐਗਰੀਕਲਚਰ ਦੇ ਨਾਲ ਰਿਲੇਟਡ ਜਿੰਨੀ ਵੀ ਇਨਫੋਰਮੇਸ਼ਨ ਆ, ਕ੍ਰੌਪਸ ਬਾਰੇ, ਕ੍ਰੌਪ ਮੈਨੇਜਮੈਂਟ ਬਾਰੇ, ਫਸਲਾਂ ਦੀਆਂ ਬਿਮਾਰੀਆਂ ਵਾਸਤੇ, ਫਸਲਾਂ ਦੇ ਕੀੜਿਆਂ ਬਾਰੇ, ਉਹਨਾਂ ਦੀ ਜਦੋਂ ਨੌਲੇਜ ਤੁਸੀਂ ਅਪਡੇਟ ਕਰਤੀ, ਜਿਹੜਾ ਵੀ ਕਿਸਾਨ ਉਹਨਾਂ ਕੋਲ ਜਾਊਗਾ ਤਾਂ ਉਹ ਉਹਨੂੰ ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਨਵੀਆਂ ਜਿਹੜੀਆਂ ਪਬਲੀਕੇਸ਼ਨਾਂ ਸਾਡੀਆਂ ਨਵੀਆਂ ਸਿਫਾਰਸ਼ਾਂ ਆਉਂਦੀਆਂ ਨੇ, ਉਹਦੇ ਨਾਲ ਅਸੀਂ ਉਹਨਾਂ ਨੂੰ ਅਪਡੇਟ ਕਰ ਦਿੰਦੇ ਹਾਂ। ਬਾਕੀ ਕਿਸਾਨਾਂ ਵਾਸਤੇ ਅਸੀਂ ਜਿੰਨੇ ਵੀ ਪ੍ਰੋਗਰਾਮ ਕਰਦੇ ਹਾਂ, ਖਾਸ ਕਰਕੇ ਜਿਹੜੇ ਹਰ ਡਿਸਟ੍ਰਿਕਟ ਦੇ ਵਿੱਚ ਆਤਮਾ ਸਕੀਮ ਹੈਗੀ ਆ, ਖੇਤੀਬਾੜੀ ਮਹਿਕਮੇ ਦੇ ਨਾਲ ਜੁੜੀ ਹੋਈ ਆ। ਆਤਮਾ ਦੇ ਅਗਾਂਹ ਬਲਾਕ ਪੱਧਰ ਦੇ ਉੱਤੇ, ਪਿੰਡ ਪੱਧਰ ਦੇ ਉੱਤੇ ਸਾਰੇ ਜਿਹੜੇ ਅਸੀਂ ਫੀਲਡ ਕੰਮ ਕਰਦੇ ਹਾਂ ਔਰ ਉਹਨਾਂ ਦੇ ਇੱਕ ਅਸੀਂ ਫਾਰਮਰ ਫੀਲਡ ਸਕੂਲ ਲਾਏ ਹੋਏ ਨੇ ਔਰ ਫਾਰਮਰ ਫੀਲਡ ਸਕੂਲ ਦੇ ਵਿੱਚ ਵੀ ਅਸੀਂ ਜਿਹੜੀਆਂ ਟ੍ਰੇਨਿੰਗ ਦਿੰਦੇ ਹਾਂ ਕਿਸਾਨਾਂ ਨੂੰ ਔਰ ਉਹਨਾਂ ਨੂੰ ਡਿਮਾਂਡ ਦੇ ਬੇਸ 'ਤੇ ਹਰ ਸਾਲ ਦੇ ਵਿੱਚ ਉਹ ਫਾਰਮਰ ਫੀਲਡ ਸਕੂਲ ਦੇ ਉੱਤੇ ਕੰਮ ਹੁੰਦਾ ਔਰ ਉੱਥੇ ਫਾਰਮਰ ਇਕੱਠੇ ਹੋ ਕੇ ਫਾਰਮਰ ਟੂ ਫਾਰਮਰ ਐਕਸਟੈਂਸ਼ਨ ਵੀ ਬਹੁਤ ਵਧੀਆ ਹੁੰਦੀ ਹੈ। ਆਪਣੇ ਪੰਜਾਬ ਦੇ ਵਿੱਚ ਕਿਸਾਨਾਂ ਤੋਂ ਲੈ ਕੇ ਕਿਸਾਨਾਂ ਨੂੰ ਐਕਸਪੋਜ਼ਰ ਵਿਜ਼ਿਟ, ਜਿਹਨੂੰ ਫਾਰਮਰ ਲੈਡ ਐਕਸਟੈਂਸ਼ਨ ਕਹਿੰਦੇ ਆ, ਫਾਰਮਰ ਟੂ ਫਾਰਮਰ ਐਕਸਟੈਂਸ਼ਨ। ਇਸੇ ਤਰ੍ਹਾਂ ਹੀ ਜਿਹੜੇ ਕਿਸਾਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਨੇ, ਉਹਨਾਂ ਦੀ ਨੌਲੇਜ ਅਪਡੇਟ ਕਰਨ ਲਈ ਅਸੀਂ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਵੀ ਲਿਜਾ ਕੇ ਐਕਸਪੋਜ਼ਰ ਵਿਜ਼ਿਟ ਕਰਾਉਂਦੇ ਰਹਿੰਦੇ ਹਾਂ। ਔਰ ਇਹ ਸਾਡਾ ਟ੍ਰੇਨਿੰਗ ਦਾ ਜਿਹੜਾ ਇੰਸਟੀਚਿਊਟ ਹੈਗਾ, ਇਹਦਾ ਦੋ ਹੀ ਮਕਸਦ ਨੇ। ਇੱਕ ਤਾਂ ਐਗਰੀਕਲਚਰ ਨੂੰ ਐਜ ਏ ਬਿਜ਼ਨਸ, ਦੂਜਾ ਐਗਰੀਕਲਚਰ ਦੇ ਵਿੱਚ ਜਿੰਨੀ ਵੀ ਡਿਵੈਲਪਮੈਂਟ ਹੋ ਸਕਦੀ ਆ ਉਹਨਾਂ ਦੀ ਨੌਲੇਜ ਨੂੰ ਅਪਡੇਟ ਕਰਨਾ। ਜਿਹੜੀਆਂ ਵੀ ਐਕਸਟੈਂਸ਼ਨ ਏਜੰਸੀਆਂ ਲੱਗੀਆਂ ਹੋਈਆਂ ਨੇ, ਕਿਸਾਨਾਂ ਦੇ ਹਿੱਤ 'ਚ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨੌਲੇਜ ਨੂੰ ਸਮੇਂ ਦੇ ਅਨੁਸਾਰ ਅਪਡੇਟ ਕਰਦੇ ਰਹਿਣਾ, ਇਹ ਸਾਡਾ ਪਮੇਤੀ ਦਾ ਮੁੱਖ ਮੰਤਵ ਆ।
किसानों के चेहरे पर खुशहाली, हर खेत को मिल रहा है पानी। ये है न्यू इंडिया की कहानी। फसलों की भरपूर पैदावार के लिए बीज और खाद के साथ साथ जल एक महत्वपूर्ण कारक है। पानी की बचत न केवल मिट्टी के स्वास्थ्य में सुधार करती है, बल्कि उत्पादकता बढ़ाने और पर्यावरणीय लाभ प्रदान करने में भी मदद करती है। इसके अलावा पानी की उतनी ही मात्रा से लंबे समय तक सिंचाई तथा विस्तारित क्षेत्र में सिंचाई करने में भी मदद मिलती है। इसे ध्यान में रखते हुए माननीय प्रधानमंत्री श्री नरेंद्र मोदी जी के दूरदर्शी नेतृत्व में कृषि एवं किसान कल्याण मंत्रालय ने साल 2015-16 में पर ड्रॉप मोर क्रॉप यानी प्रति बूंद अधिक फसल योजना लागू की थी।
पर ड्रॉप मोर क्रॉप पर सरकार का बहुत जोर है और ये समय की मांग भी है। साथियों, माइक्रो इरिगेशन भी इनपुट कॉस्ट कम करने का और ज्यादा प्रोडक्शन का बहुत बड़ा माध्यम है और एक प्रकार से एनवायरनमेंट की भी सेवा है।
सूक्ष्म सिंचाई के माध्यम से उपलब्ध जल संसाधनों के उपयोग को इष्टतम किया जा रहा है। इसका उपयोग सटीक सिंचाई और बेहतर ऑन फार्म जल प्रबंधन प्रथाओं को बढ़ावा देने के लिए भी किया जा रहा है। सूक्ष्म सिंचाई का ये तरीका भंडारित जल के संरक्षण और प्रबंधन में भी मददगार है। सूक्ष्म सिंचाई को दो तरीकों से अपनाया जाता है। पहला, ड्रिप इरिगेशन। इस तकनीक में पानी को पौधों की जड़ों पर बूंद बूंद करके पहुंचाया जाता है। इस कार्य के लिए पाइप, नलियां तथा एमीटर का नेटवर्क लगाना पड़ता है। इसे टपक सिंचाई या बूंद बूंद सिंचाई भी कहते हैं। दूसरा तरीका है स्प्रिंकलर इरिगेशन। इस तकनीक में दबाव के तहत पानी का छिड़काव किया जाता है और बारिश के रूप में पाइपों के नेटवर्क से जुड़े नोजल सेट के माध्यम से पौधों पर बरसाया जाता है। योजना के मूल्यांकन से पता चला है कि माइक्रो इरिगेशन से जल उपयोग दक्षता में लगभग 30 से 70% तक सुधार हुआ है। विभिन्न फसलों की उत्पादकता में 9 से 60% तक की वृद्धि हुई है तथा गुणवत्ता भी बढ़ी है। किसानों की आय में 10 से 69% तक की बढ़ोतरी हुई है। पंपिंग में विद्युत ऊर्जा और डीजल की बचत हो रही है। साथ ही इससे ग्रामीण क्षेत्र में रोजगार के अवसर भी उत्पन्न होते हैं। पर ड्रॉप मोर क्रॉप यानी प्रति बूंद अधिक फसल के तहत ड्रिप और स्प्रिंकलर सिस्टम के लिए सरकार छोटे और सीमांत किसानों को 55% और अन्य किसानों के लिए 45% की सहायता प्रदान करती है। इसके अलावा कुछ राज्य सूक्ष्म सिंचाई को प्रोत्साहित करने के लिए किसानों को अतिरिक्त सब्सिडी भी प्रदान करती है। इसे लगाने के लिए एक लाभार्थी को अधिकतम 5 हेक्टेयर क्षेत्र में सूक्ष्म सिंचाई हेतु सहायता मिलती है। पिछले 9 वर्षों में प्रति बूंद अधिक फसल यानी पीडीएमसी योजना के माध्यम से सूक्ष्म सिंचाई के तहत लगभग 78 लाख हेक्टेयर क्षेत्र को कवर किया गया है, जो कि 81% से अधिक सूक्ष्म सिंचाई कवरेज है। इसके अलावा सूक्ष्म सिंचाई के कवरेज के विस्तार के लिए नाबार्ड के साथ मिलकर 5000 करोड़ रुपए की सूक्ष्म सिंचाई कोष यानी एमआईएफ बनाया गया है एवं इस कोष को 10,000 करोड़ रुपए तक बढ़ाना प्रस्तावित है। पर ड्रॉप मोर क्रॉप योजना का लाभ पाने हेतु अपने नजदीकी कृषि एवं उद्यान विकास के कार्यालय से संपर्क करें। माननीय प्रधानमंत्री श्री नरेंद्र मोदी जी के मार्गदर्शन में देश का किसान अब आत्मनिर्भर होकर खुशहाली की ओर अग्रसर है। देश अब संकल्प से सिद्धि की ओर बढ़ चला है।